ਅੱਜ ਸਾਡੇ ਕੌਂਸਲਰ ਸਰਦਾਰ ਜਸਪਾਲ ਸਿੰਘ ਗਰੇਵਾਲ, ਸਾਡੇ ਵੱਡੇ ਭਰਾ, ਜਿਨ੍ਹਾਂ ਨੇ ਅੱਜ ਆਪਣੇ ਵਾਰਡ ਦੇ ਵਿੱਚ ਆਪਣੇ ਦਫ਼ਤਰ ਦੇ ਵਿੱਚ ਆਧਾਰ ਕਾਰਡ ਕੈਂਪ ਜਿਹੜਾ ਲਗਾਇਆ ਗਿਆ। ਸੋ ਸਾਰੇ ਹੀ ਜਿਹੜੀ ਵੀ ਆਧਾਰ ਕਾਰਡ 'ਤੇ ਕੋਈ ਚੇਂਜਿੰਗ ਕਰਾਉਣੀ, ਕੋਈ ਨਵਾਂ ਬਣਾਉਣਾ, ਕਿਉਂਕਿ ਲੋਕਾਂ ਨੂੰ ਇਹ ਛੋਟੇ ਛੋਟੇ ਕੰਮਾਂ ਦੀਆਂ ਕਈ ਵਾਰ ਪ੍ਰੋਬਲਮਾਂ ਆਉਂਦੀਆਂ, ਸਾਰੀਆਂ ਪ੍ਰੋਬਲਮਾਂ ਹੱਲ ਕਰਨ ਵਾਸਤੇ ਆਪਣੇ ਦਫ਼ਤਰ ਦੇ ਵਿੱਚ ਇਹ ਕੈਂਪ ਲਾ ਕੇ ਬਹੁਤ ਵੱਡਾ ਜਿਹੜਾ ਲੋਕਾਂ ਨੂੰ ਜਿਹੜੀ ਇਹ ਮਤਲਬ ਸੁਖਾਲਾ ਕਰਕੇ ਲੋਕਾਂ ਨੂੰ ਸਹੂਲਤ ਦਿੱਤੀ ਜਾ ਰਹੀ ਹੈ। ਸੋ ਮੈਂ ਜਸਪਾਲ ਸਿੰਘ ਗਰੇਵਾਲ ਦੀ ਇੱਥੇ ਮਿਹਨਤ ਦੇ ਸਦਕਾ ਇਹਨਾਂ ਦੀ ਮਿਹਨਤ ਨੂੰ ਸਲਾਮ ਕਰਦਾ। ਸੋ ਲੋਕਾਂ ਨੂੰ ਵੀ ਬੇਨਤੀ ਕਰਦਾ ਤੁਹਾਡੇ ਚੈਨਲ ਦੇ ਜ਼ਰੀਏ ਕਿ ਸਾਰਿਆਂ ਨੂੰ ਅੱਜ ਬੇਨਤੀ ਹੈ ਕਿ ਵੱਧ ਤੋਂ ਵੱਧ ਆ ਕੇ ਆਪਣੇ ਜਿਹੜਾ ਆਧਾਰ ਕਾਰਡ ਦਾ ਕੋਈ ਚੇਂਜ ਕਰਾਉਣਾ, ਕੋਈ ਠੀਕ ਕਰਾਉਣਾ, ਕੋਈ ਪ੍ਰੋਬਲਮ ਆ ਉਹਨੂੰ ਠੀਕ ਕਰਾਓ। ਅਤੇ ਮੈਂ ਅਸੀਂ ਸਾਰੇ ਹੀ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਵੀ ਸਾਨੂੰ ਇਹੀ ਆਦੇਸ਼ ਨੇ, ਸਾਨੂੰ ਹੁਕਮ ਨੇ ਕਿ ਲੋਕਾਂ ਦੇ ਸੇਵਾਦਾਰ ਬਣ ਕੇ ਸੇਵਾ ਕਰਨੀ ਹੈ। ਸੋ ਜਸਪਾਲ ਸਿੰਘ ਜੀ ਪਹਿਲਾਂ ਸ਼ੁਰੂ ਤੋਂ ਹੀ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਨੇ। ਸੋ ਅੱਜ ਵੀ ਇਹਨਾਂ ਨੇ ਆਪਣੀ ਸੇਵਾ ਵਧੀਆ ਨਿਭਾਉਂਦੇ ਹੋਏ ਜਿਹੜਾ ਕੈਂਪ ਲਾਇਆ। ਸੋ ਨਾਲ ਚਾਹ ਪਾਣੀ ਦਾ ਸਾਰਾ ਬੰਦੋਬਸਤ ਕਰਕੇ ਨਾਲ ਦੀ ਨਾਲ ਲੋਕਾਂ ਦੇ ਕੰਮ ਹੋ ਰਹੇ ਆ। ਸੋ ਇਹੋ ਜਿਹੇ ਕੰਮ ਸਾਨੂੰ ਸਾਰਿਆਂ ਨੂੰ ਜਦੋਂ ਲੋਕ ਸੇਵਾ ਨਾਲ ਜੁੜ ਜਾਈਏ ਤਾਂ ਕਰਾਉਂਦੇ ਰਹਿਣਾ ਚਾਹੀਦਾ। ਸੋ ਮੈਂ ਇਹਨਾਂ ਨੂੰ ਬਹੁਤ ਮੁਬਾਰਕਬਾਦ ਦਿੰਦਾ ਅੱਜ ਇਹਨਾਂ ਦੇ ਦਫ਼ਤਰ ਪਹੁੰਚ ਕੇ ਕਿ ਬਹੁਤ ਵੱਡਾ ਜਿਹੜਾ ਤੁਸੀਂ ਇਹ ਉਪਰਾਲਾ ਕੀਤਾ। ਸੋ ਇਹੋ ਜਿਹੇ ਉਪਰਾਲੇ ਹੋਰ ਵੀ ਜਿਹੜੇ ਆਉਣ ਵਾਲੇ ਟਾਈਮ 'ਤੇ ਜਿਹੜੇ ਵੀ ਕੈਂਪ ਹੈ, ਚਾਹੇ ਮੈਡੀਕਲ ਕੈਂਪ ਹੋਣ, ਚਾਹੇ ਕੋਈ ਆਪਣੇ ਕਾਗਜ਼ ਪੱਤਰ ਠੀਕ ਕਰਾਉਣ ਵਾਲੇ, ਕੋਈ ਅੱਖਾਂ ਦਾ ਕੈਂਪ, ਵੱਧ ਤੋਂ ਵੱਧ ਕੈਂਪ ਲਾਉਣਗੇ। ਅਸੀਂ ਨਾਲ ਹੋ ਕੇ ਇਹਨਾਂ ਦੇ ਜਿਹੜੀ ਵੀ ਸਾਨੂੰ ਵੀ ਸੇਵਾ ਲਾਉਣਗੇ, ਅਸੀਂ ਇਕੱਠੇ ਹੋ ਕੇ ਕਰਾਂਗੇ। ਧੰਨਵਾਦ।
ਸਾਹਿਬ, ਅੱਜ ਦਾ ਜਿਹੜਾ ਸੁਵਿਧਾ ਕੈਂਪ ਲਾਇਆ ਜੀ, ਕਿਸ ਤਰ੍ਹਾਂ ਦੀਆਂ ਸੇਵਾਵਾਂ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਾਰਡ ਨੰਬਰ ਬਾਈ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਸਰਦਾਰ ਹਰਦੀਪ ਸਿੰਘ ਮੁੰਡੀਆਂ ਕੈਬਨਿਟ ਮੰਤਰੀ ਪੰਜਾਬ, ਉਹਨਾਂ ਦੀ ਰਹਿਨੁਮਾਈ ਹੇਠ ਅੱਜ ਕੈਂਪ ਲਾਇਆ ਗਿਆ ਆਧਾਰ ਕਾਰਡ ਦਾ। ਹੋਰ ਵੀ ਜਿੰਨੀਆਂ ਸਰਕਾਰੀ ਸੇਵਾਵਾਂ ਨੇ ਉਹਨਾਂ ਦੇ ਦੇਣ ਦੇਣ ਕਰਕੇ ਵੀ ਆ ਜਿੰਨੀਆਂ ਲੋਕਾਂ ਨੂੰ ਕੋਈ ਪਰੇਸ਼ਾਨੀਆਂ ਆ ਰਹੀਆਂ, ਕੋਈ ਦ- ਗਰਮੀ ਜ਼ਿਆਦਾ ਹੋਣ ਕਰਕੇ ਦੂਰ ਨਹੀਂ ਜਾ ਸਕਦੇ, ਇਸ ਲਈ ਇੱਥੇ ਕੈਂਪ ਲਾਇਆ ਗਿਆ ਲੋਕਾਂ ਦੇ ਸਹੂਲਤਾਂ ਵਾਸਤੇ। ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਜਿੰਨਾ ਵੀ ਕੰਮ ਹੈਗਾ ਆਪਦਾ ਨੇੜੇ ਆ ਕੇ ਵਾਰਡ ਦੇ ਅੰਦਰ ਆ ਦਫ਼ਤਰ, ਇੱਥੇ ਆ ਕੇ ਆਪਣਾ ਕੰਮ ਕਰਵਾਓ।
ਕਿੰਨੇ ਕੁ ਵੋਟਰ ਹੈਗੇ ਇਸ ਜਿਹੜਾ ਵਾਰਡ ਆ?
ਇਸ ਵਾਰਡ 'ਚ ਪੰਦਰਾਂ ਹਜ਼ਾਰ ਵੋਟਰ ਦੇ ਕਰੀਬ ਆ।
ਜਿੰਨੇ। ਹਾਂਜੀ,
ਤੇ ਜਿਹੜਾ ਕਾਰਪੋਰੇਸ਼ਨ ਦੇ ਕੰਮ ਨੇ ਉਹ ਵੀ ਇੱਥੇ ਹੋ ਰਹੇ ਆ ਸਮੇਂ?
ਕਾਰਪੋਰੇਸ਼ਨ ਦੇ ਵਿੱਚ ਜਿੰਨੇ ਵੀ ਕੋਈ ਪੈਨਸ਼ਨਾਂ ਲਵਾਉਣੀਆਂ ਨੇ, ਆਧਾਰ ਕਾਰਡ ਦੀ ਪ੍ਰੋਬਲਮ ਆ, ਕੋਈ ਹੋਰ ਜਿੰਨੀਆਂ ਵੀ ਹੈਗੀਆਂ ਨੇ ਸਰਕਾਰੀ, ਉਹ ਸਾਰੀਆਂ ਸੇਵਾਵਾਂ ਇੱਥੇ ਦਿੱਤੀਆਂ।
ਇੱਥੇ ਪਾਸਪੋਰਟ ਵੀ ਅਪਲਾਈ ਕੀਤਾ ਜਾ ਰਿਹਾ ਤੇ ਡਰਾਈਵਿੰਗ ਲਾਇਸੈਂਸ।
ਪਾਸਪੋਰਟ ਤੇ ਨਹੀਂ ਕਰ ਰਿਹਾ, ਡਰਾਈਵਿੰਗ ਲਾਇਸੈਂਸ ਦੀ ਆਪਾਂ ਅਪੀਲ ਕਰ ਰਹੇ ਹਾਂ ਵੀ ਜੇ ਕੋਈ ਹੁੰਦਾ ਤਾਂ ਇੱਥੇ ਕਰਵਾ ਲਓ ਆ ਕੇ।
ਜੀ, ਮੰਤਰੀ ਸਾਹਿਬ ਪਹੁੰਚੇ ਨੇ ਜੀ ਇਸ ਸਮੇਂ ਜੀ। ਹਲਕੇ ਦੇ ਵਿੱਚ ਕਿਹੜੇ ਕਿਹੜੇ ਕੰਮ ਕਰਾਏ ਜਾ ਰਹੇ ਤੁਹਾਡੇ ਵਾਰਡ ਦੇ ਵਿੱਚ ਇਸ ਸਮੇਂ?
ਸਾਡੇ ਵਾਰਡ ਦੇ ਵਿੱਚ ਸੀਵਰ ਦੀਆਂ ਪਾਈਪਾਂ ਪਾਉਣੀਆਂ ਨੇ, ਸੀਵਰੇਜ ਪਾਉਣਾ, ਵਾਟਰ ਸਪਲਾਈ ਦੀਆਂ ਪਾਈਪਾਂ ਨੇ, ਕੁਛ ਹੋਰ ਛੋਟੇ ਛੋਟੇ ਕੰਮ ਨੇ, ਉਹ ਹੋ ਰਹੇ ਨੇ ਨਾਲ ਦੀ ਨਾਲ। ਟੈਂਡਰ ਲੱਗੇ ਆ, ਥੋੜ੍ਹੇ ਦੋ ਚਾਰ ਦਿਨਾਂ 'ਚ ਸ਼ੁਰੂ ਹੋ ਜਾਣਗੇ ਕੰਮ।
ਜੀ, ਕੀ ਅਪੀਲ ਕਰਦੇ ਹੋ ਜੀ ਇਲਾਕੇ ਦੇ ਲੋਕਾਂ ਨੂੰ?
ਅਪੀਲ ਕਰਦੇ ਹਾਂ ਵੀ ਜਿੰਨਾ ਵੀ ਕੰਮ ਹੈਗਾ ਵੀ ਨਾਲ ਹੋ ਕੇ ਕਰਵਾਓ, ਆਪਣੀ ਜ਼ਿੰਮੇਵਾਰੀ ਸਮਝ ਕੇ। ਕਲੀਨ ਲੁਧਿਆਣਾ, ਗ੍ਰੀਨ ਲੁਧਿਆਣਾ, ਆਓ ਆਪਾਂ ਰਲ ਕੇ ਬਣਾਈਏ। ਮੈਂ ਤਾਂ ਇਹੀ ਅਪੀਲ ਕਰਦਾ।
ਤੇ ਸਫਾਈ ਅਭਿਆਨ ਵੀ ਚਲਾਇਆ ਜਾ ਰਿਹਾ ਰੈਗੂਲਰ?
ਹਾਂਜੀ, ਉਹ ਵੀ ਰੈਗੂਲਰ ਚੱਲ ਰਿਹਾ ਜੀ।
ਜੀ, ਦਫ਼ਤਰ 'ਚ ਕੈਂਪ ਲੱਗਿਆ ਜੀ ਅੱਜ, ਕਿੰਨਾ ਕੁ ਲਾਭ ਮਿਲ ਰਿਹਾ ਲੋਕਾਂ ਨੂੰ?
ਲੋਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸਾਡੇ ਵੀਰ ਇੱਥੇ ਬਾਈ ਨੰਬਰ ਵਾਰਡ ਤੋਂ ਅਤੇ ਇਹ ਬਹੁਤ ਵਧੀਆ ਸੇਵਾ ਕਰ ਰਹੇ ਨੇ। ਕੋਈ ਵੀ ਬੰਦਾ ਇੱਥੇ ਆ ਰਿਹਾ ਹੈ, ਕੋਈ ਖਾਲੀ ਨਹੀਂ ਜਾਣ ਦਿੰਦੇ ਹੈਗੇ ਅਤੇ ਚਾਹ ਪਾਣੀ ਦਾ ਵੀ ਨਾਲ ਪ੍ਰਬੰਧ ਕਰਕੇ ਦਿੰਦੇ ਆ ਅਤੇ ਹਰ ਕੋਈ ਇੰਨਾ ਕੁਛ ਨਹੀਂ ਕਰਦਾ ਜਿੰਨੀ ਇਹ ਸਹੂਲਤ ਦਿੰਦੇ ਆ। ਇਹਨਾਂ ਨੇ ਅੱਜ ਮੰਤਰੀ ਸਾਹਿਬ ਆਏ ਸੀਗੇ ਅਤੇ ਆਧਾਰ ਕਾਰਡ ਦਾ ਕੈਂਪ ਲਗਵਾਇਆ। ਬਹੁਤ ਲੋਕ ਨੇ ਜਿਨ੍ਹਾਂ ਦੇ ਆਧਾਰ ਕਾਰਡਾਂ ਦੇ ਵਿੱਚ ਪ੍ਰੋਬਲਮਾਂ ਨੇ, ਸਮੱਸਿਆਵਾਂ ਨੇ, ਉਹ ਹੁਣ ਬੈਠੇ ਹੈਗੇ ਆ ਲੋਕ ਅਤੇ ਆਪਣਾ ਕੰਮ ਕਰਵਾ ਰਹੇ। ਉਹ ਇਹਨਾਂ ਦੇ ਇਸ ਕਾਰਗੁਜ਼ਾਰੀ ਤੋਂ ਬਹੁਤ ਜ਼ਿਆਦਾ ਖੁਸ਼ ਨੇ।
ਜੀਵ ਕਰਕੇ ਜੀ ਭਾਈ ਸਾਹਿਬ ਗਰੇਵਾਲ ਸਾਹਿਬ ਦਾ ਬਹੁਤ ਮੈਂ ਆਭਾਰੀ ਹਾਂ ਜੀ। ਇਹਨਾਂ ਨੇ ਨਾ ਮਤਲਬ ਪਬਲਿਕ ਵਾਸਤੇ ਐਡੀ ਸਹੂਲਤ ਕਰਤੀ, ਆਧਾਰ ਕਾਰਡ, ਜੋ ਵੀ ਕੋਈ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਜੋ ਵੀ ਸਾਰਾ ਇੱਥੇ ਇਹਨਾਂ ਦੇ ਆਫਿਸ ਦੇ ਵਿੱਚ ਹੀ ਮੁੰਡੀਆਂ ਸਾਹਿਬ ਆ ਕੇ ਗਏ ਜੀ। ਇਹਨਾਂ ਨੇ ਬਹੁਤ ਜ਼ਿਆਦਾ, ਇਹਨਾਂ ਦੇ ਸਦਕਾ ਰੱਬ ਇਹਨਾਂ ਦੀ ਲੰਬੀ ਉਮਰ ਕਰੇ ਜੀ। ਇਹਨਾਂ ਨੇ ਬਹੁਤ ਸਾਡੇ ਆਪਣੇ ਏਰੀਏ ਦਾ, ਵਾਰਡ ਨੰਬਰ ਬਾਈ ਦਾ ਨਾਮ ਰੋਸ਼ਨ ਕਰਤਾ ਜੀ। ਇਹਨਾਂ ਨੇ ਪੂਰਾ ਜਿੰਨਾ ਇਹ ਕੰਮ ਕਰ ਰਹੇ ਨੇ ਜੀ, ਰੱਬ ਇਹਨਾਂ ਨੂੰ ਲੰਬੀ ਉਮਰ ਦੇਵੇ ਜੀ, ਚੜ੍ਹਦੀ ਕਲਾ ਤੇ ਰੱਖੇ ਜੀ ਤੇ ਆਉਣ ਵਾਲੇ ਟਾਈਮ 'ਚ ਇਹ ਐਮਐਲਏ ਬਣ ਕੇ, ਮਿਨਿਸਟਰ ਬਣ ਕੇ ਸਾਡੇ ਸਾਹਮਣੇ ਆਉਣ ਜੀ। ਅਸੀਂ ਰੱਬ ਅੱਗੇ ਇਹੀ ਦੁਆ ਕਰਦੇ ਹਾਂ ਜੀ, ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ ਰੱਬ ਜੀ।
ਜੀ,
ਬਹੁਤ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਬਹੁਤ ਹਾਂਜੀ ਬਹੁਤ ਬਹੁਤ ਸੋਹਣਾ ਉਪਰਾਲਾ ਜੀ।
ਆਹ ਜਿਹੜੀ ਸੇਵਾ ਜਿਹੜੀ ਕੀਤੀ ਜਾ ਰਹੀ ਹੈ ਇੱਥੇ ਇਲਾਕੇ ਦੇ।
ਵਾਹਿਗੁਰੂ ਕਿਰਪਾ ਕਰੇ ਸਾਰਿਆਂ ਤੇ। ਬਹੁਤ ਹੀ ਅੱਛਾ, ਜਿਹੜੇ ਇੱਧਰ ਉੱਧਰ ਮਤਲਬ ਲੋਕਾਂ ਨੂੰ ਭਟਕਣਾ ਪੈਂਦਾ ਵਾ, ਇੱਕ ਜਗ੍ਹਾ ਤੇ ਉਪਰਾਲਾ ਹੋ ਗਿਆ, ਬਹੁਤ ਹੀ ਵਧੀਆ ਸ਼ਲਾਘਾਯੋਗ ਕੰਮ ਹੈ। ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਣਜੀਤ।
ਹਾਂਜੀ, ਕਿਹੜੇ ਕਿਹੜੇ ਕੰਮ ਹੋ ਰਹੇ ਆ ਇੱਥੇ, ਕੀ ਕੰਮ ਕਰਾਉਣ ਆਏ ਹੋ?
ਕੰਮ ਸਾਰੇ ਹੋ ਰਹੇ, ਆਧਾਰ ਕਾਰਡ, ਵੋਟਰ ਕਾਰਡ, ਜੋ ਵੀ ਬਣਾਉਣਾ ਸਾਰੇ ਹੋ ਰਹੇ।
ਅੱਜ
ਹਾਂਜੀ, ਮੈਂ ਗਾਡਰ ਵਾਲਿਆਂ ਨੂੰ।
ਪਹਿਲਾਂ ਬਾਹਰ ਜਾ ਕੇ ਲਾਈਨਾਂ 'ਚ ਲੱਗਣਾ ਪੈਂਦਾ ਤੇ ਅੱਜ ਘਰ ਦੇ ਨੇੜੇ ਜਿਹੜੀ ਸੇਵਾ ਸ਼ੁਰੂ ਹੋਈ ਆ, ਫਾਇਦਾ ਮਿਲ ਰਿਹਾ ਜੀ?
ਹਾਂਜੀ, ਉਹ ਠੀਕ ਲੱਗਦੇ ਆ। ਹਾਂਜੀ।
ਅਸੀਂ ਡਿਪਾਰਟਮੈਂਟ ਆਫ ਪੋਸਟ ਵੱਲੋਂ ਆਏ ਹਾਂ ਤੇ ਸ਼੍ਰੀ ਜਸਪਾਲ ਸਿੰਘ ਜੀ ਗਰੇਵਾਲ, ਵਾਰਡ ਨੰਬਰ ਬਾਈ ਕੌਂਸਲਰ ਦੇ ਆਫਿਸ 'ਚ ਅਸੀਂ ਕੈਂਪ ਲਗਾਇਆ ਹੈਗਾ। ਸਾਡੇ ਕੈਂਪ ਦੇ ਵਿੱਚ ਆਧਾਰ ਕਾਰਡ ਨਾਲ ਸੰਬੰਧਿਤ ਸਾਰੀਆਂ ਸੇਵਾਵਾਂ ਉਪਲਬਧ ਨੇ, ਜਿਸ ਤਰ੍ਹਾਂ ਕਿ ਨਵਾਂ ਆਧਾਰ ਕਾਰਡ ਬਣਾਉਣਾ, ਪੁਰਾਣੇ ਆਧਾਰ ਕਾਰਡ ਨੂੰ ਅਪਡੇਟ ਕਰਨਾ, ਹੋਰ ਕੋਈ ਵੀ ਕਰੈਕਸ਼ਨ ਕਰਨੀ। ਇਸ ਤੋਂ ਇਲਾਵਾ ਜਿੰਨੀਆਂ ਵੀ ਪੋਸਟ ਆਫਿਸ ਦੇ ਵਿੱਚ ਸੇਵਿੰਗ ਸਕੀਮਸ ਉਪਲਬਧ ਨੇ ਭਾਰਤ ਸਰਕਾਰ ਵੱਲੋਂ, ਉਹ ਵੀ ਅਸੀਂ ਮੁਹੱਈਆ ਕਰਾ ਰਹੇ ਹਾਂ। ਕੋਈ ਵੀ ਆਮ ਨਾਗਰਿਕ ਇੱਥੇ ਆ ਕੇ ਸਾਡੇ ਕੋਲੋਂ ਉਸ ਸੇਵਾ ਦਾ ਲਾਭ ਲੈ ਸਕਦਾ, ਜਿਸ ਜਿਸ ਦੇ ਵਿੱਚ ਬੱਚਿਆਂ ਲਈ ਸਪੈਸ਼ਲ ਸਕੀਮਸ ਹੈਗੀਆਂ ਨੇ, ਖਾਸ ਕਰਕੇ ਸੁਕੰਨਿਆ ਸਮਰਿੱਧੀ ਅਕਾਊਂਟ, ਜੋ ਕਿ ਲੜਕੀਆਂ ਲਈ ਹੈ।
ਜਿਸ ਤਰ੍ਹਾਂ ਬੱਚੇ ਬੱਚਿਆਂ ਦੇ ਲਈ ਬੱਚਿਆਂ ਦੇ ਲਈ ਜਿਹੜੇ
ਕੋਈ ਵੀ ਵਿਅਕਤੀ ਆਪਣੀ ਬੇਟੀ ਦਾ, ਜਿਹਦੀ ਉਮਰ ਦਸ ਸਾਲ ਜਾਂ ਇਸ ਤੋਂ ਘੱਟ ਹੋਵੇ, ਖੁਲਵਾ ਸਕਦਾ, ਜਿਸ ਵਿੱਚ ਬਹੁਤ ਹੀ ਅੱਛਾ ਇੰਟਰਸਟ ਰੇਟ ਉਪਲਬਧ ਕਰਾਇਆ ਜਾਂਦਾ ਹੈ ਤੇ ਬੱਚੀ ਦੇ ਭਵਿੱਖ ਲਈ ਉਹ ਵਧੀਆ ਪੈਸੇ ਇਕੱਠੇ ਕਰ ਸਕਦਾ। ਇਸ ਲਈ ਕਿਸੇ ਵੀ ਉਮਰ ਦੇ ਵਿਅਕਤੀ ਲਈ ਹੋਰ ਵੀ ਸਾਡੇ ਕੋਲੇ ਬਹੁਤ ਸਕੀਮਸ ਨੇ, ਜਿਵੇਂ ਸੀਨੀਅਰ ਸਿਟੀਜ਼ਨ ਸਕੀਮਸ ਹੈਗੀਆਂ ਨੇ, ਪੀਪੀਐਫ ਅਕਾਊਂਟ ਹੈਗਾ, ਸ਼ਾਰਟ ਟਰਮ ਵੀ ਹੈਗੀਆਂ ਨੇ ਤੇ ਲੌਂਗ ਟਰਮ ਵੀ ਹੈਗੀਆਂ ਨੇ, ਜਿਸ ਨੂੰ ਅਸੀਂ ਮੁਹੱਈਆ ਕਰਵਾ ਰਹੇ
ਕਿੰਨੇ ਕੁ ਲੋਕ ਆ ਚੁੱਕੇ ਜੀ ਹੁਣ ਤੱਕ?
ਹਾਂ। ਅੱਜ ਵਾਹਵਾ ਇਕੱਠ ਹੈਗਾ, ਤੁਸੀਂ ਦੇਖ ਰਹੇ ਹੋ, ਸਵੇਰ ਤੋਂ ਹੀ ਕਾਫੀ ਲੋਕ ਆ ਜਾ ਰਹੇ ਨੇ ਤੇ ਸੇਵਾਵਾਂ ਦਾ ਲਾਭ ਲੈ ਰਹੇ ਨੇ।
ਕੀ ਅਪੀਲ ਕੀ ਆ ਜੀ ਲੋਕਾਂ ਨੂੰ, ਮੈਸੇਜ?
ਮੇਰਾ ਮੈਸੇਜ ਇਹ ਹੈ ਕਿ ਜੋ ਵੀ ਭਾਰਤ ਸਰਕਾਰ ਵੱਲੋਂ ਸਕੀਮਾਂ ਉਪਲਬਧ ਕਰਵਾਈਆਂ ਜਾ ਰਹੀਆਂ ਨੇ, ਜੋ ਕਿ ਡਾਕ ਵਿਭਾਗ ਦੇ ਰਾਹੀਂ ਆ ਰਹੀਆਂ ਨੇ, ਇਹ ਇਹਨਾਂ ਦਾ ਲਾਭ ਲੈਣਾ ਚਾਹੀਦਾ। ਉਹ ਕਿਸੇ ਵੀ ਤਰ੍ਹਾਂ ਦਾ ਹੋਵੇ, ਚਾਹੇ ਆਪਣਾ ਪਰਸਨਲ ਡਾਕੂਮੈਂਟੇਸ਼ਨ ਸਹੀ ਕਰਵਾਉਣਾ ਹੋਵੇ ਜਾਂ ਬੱਚਿਆਂ ਦੇ ਭਵਿੱਖ ਲਈ ਅਸੀਂ ਸੇਵਿੰਗ ਕਰਨਾ ਚਾਹੁੰਦੇ ਹਾਂ, ਉਸ ਦੇ ਨਾਲ ਸੰਬੰਧਿਤ ਹੋਵੇ, ਤੇ ਇਸ ਦਾ ਲਾਭ ਲੈਣਾ ਚਾਹੀਦਾ। ਸਰਕਾਰ ਪੂਰਾ ਧਿਆਨ ਦਿੰਦੀ ਹੈ।
ਤੁਹਾਡੇ ਰੈਗੂਲਰ ਕੈਂਪ ਲੱਗਦੇ ਜੀ ਇੱਥੇ?
ਅਸੀਂ ਜੋ ਵੀ ਸਾਡੇ ਨਾਲ ਸੰਪਰਕ ਕਰਦਾ ਹੈਗਾ, ਅਸੀਂ ਉੱਥੇ ਸੇਵਾ ਮੁਹੱਈਆ ਕਰਦੇ ਹਾਂ।